ਸਰ ਦੇ ਵਿੱਚ ਗੁਰੂ ਨਾਨਕ ਦੇਵ ਹਸਪਤਾਲ ਜੋ ਕਿ ਆਏ ਦਿਨ ਹੀ ਵਿਵਾਦਾ ਜਾਂ ਚਰਚਾਵਾਂ ਦਾ ਵਿਸ਼ਾ ਬਣਿਆ ਰਹਿੰਦਾ ਹੈ ਇੱਕ ਵਾਰ ਫਿਰ ਤੋਂ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਫੈਲੀ ਗੰਦਗੀ ਦੇ ਕਾਰਨ ਇਹ ਹਸਪਤਾਲ ਵਿਵਾਦਾ ਦੇ ਵਿੱਚ ਨਜ਼ਰ ਆ ਰਿਹਾ ਹੈ ਇਸ ਦੇ ਚੱਲਦਿਆਂ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮਾਤਾ ਗੁਰਮੀਤ ਕੌਰ ਨੇ ਗੁਰੂ ਨਾਨਕ ਦੇਵ ਹਸਪਤਾਲ ਦਾ ਜਾਇਜ਼ਾ ਲਿਆ ਤੋਂ ਦੀ ਗੰਦਗੀ ਦੇ ਹਾਲਾਤ ਵੇਖੇ ਨੇ ਤੇ ਹਸਪਤਾਲ ਦੇ ਵਿੱਚ ਅਧਿਕਾਰੀਆਂ ਤੇ ਡਾਕਟਰਾਂ ਨੂੰ ਹਾਲਾਤ ਸੁਧਾਰਨ ਦੇ ਲਈ ਤਾੜਨਾ ਵੀ ਕੀਤੀ ਹੈ ਉਥੇ ਪੱਤਰਕਾਰਾ ਨਾਲ ਗੱਲਬਾਤ ਕਰਦੇ ਆਂ ਐਮਪੀ ਔਜਲਾ ਦੀ ਮਾਤਾ ਕਹਿਣਾ ਹੈ ਕਿ ਗੁੰਨਾਨਕ ਦੇ ਹਸਪਤਾਲ ਪਹੁੰਚੇ ਜਿੱਥੇ ਹਸਪਤਾਲ ਦੇ ਬੜੇ ਮਾੜੇ ਪ੍ਰਬੰਧ ਦੇਖ ਕੇ ਉਹ ਕਾਫੀ ਪਰੇਸ਼ਾਨ ਹੋਏ ਗੰਦਗੀ ਦਾ ਆ आलम ਸੀ ਜਿਸ ਕਾਰਨ ਕਿ ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਨੂੰ ਵੀ ਤਾੜਨਾ ਕੀਤੀ ਗਈ ਕਿ ਅਜਿਹੇ ਹਾਲਾਤ ਸੁਧਾਰੇ ਜਾਣ ਤੇ 10-15 ਦਿਨਾਂ ਬਾਅਦ ਉਹ ਫਿਰ ਤੋਂ ਜਾਇਜ਼ਾ ਲੈਣਗੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਇਸ ਦੀ ਜ਼ਿੰਮੇਵਾਰ ਨੇ ਉਸ ਖਿਲਾਫ ਵਿਰ ਕਾਰਵਾਈ ਵੀ ਕੀਤੀ ਜਾਵੇਗੀ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਵੀ ਮਰੀਜ਼ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਸਬੀਹੇਵ ਕਰਦੇ ਨਜ਼ਰ ਆਂਦੇ ਨੇ ਜਿਸ ਦੀਆਂ ਸ਼ਿਕਾਇਤਾਂ ਉਹਨਾਂ ਨੂੰ ਮਿਲੀਆਂ ਸਨ ਇੱਥੋਂ ਤੱਕ ਕਿ ਸਰਕਾਰੀ ਹਸਪਤਾਲ ਦੇ ਵਿੱਚ ਆਯੁਸ਼ਮਨ ਕਾਰਡ ਵੀ ਨਹੀਂ ਚੱਲ ਰਿਹਾ ਧੁੱਕੀ ਕਿ ਚਿੰਤਾ ਦਾ ਵਿਸ਼ਾ ਤਾਂ ਅੱਗੇ ਗੱਲਬਾਤ ਕਰਦੇ ਹਾਂ ਗੁਰਮੀਤ ਕੌਰ ਦਾ ਕਹਿਣਾ ਹੈ ਕਿ ਇਸ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਪੱਤਰ ਲਿਖਿਆ ਜਾਵੇਗਾ ਦੂਜੇ ਪਾਸੇ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਦਿਨਾਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਹੇ ਕਿ ਹਸਪਤਾਲ ਦੇ ਹਾਲਾਤ ਕਾਫੀ ਤਰਸਯੋਗ ਨੇ ਜਗ੍ਹਾ ਜਗ੍ਹਾ ਤੇ ਗੰਦਗੀ ਹੈ ਹਸਪਤਾਲ ਦੇ ਬਾਥਰੂਮ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੈ ਤੇ ਮਜਬੂਰੀ ਦੇ ਵਿੱਚ ਲੋਕਾਂ ਨੂੰ ਇੱਥੇ ਰੁਕਣਾ ਪੈਂਦਾ ਹੁਣ ਇਹ ਵੀ ਕਿਹਾ ਕਿ ਹਸਪਤਾਲ ਦੇ ਡਾਕਟਰ ਵੀ ਸਹੀ ਤਰੀਕੇ ਨਾਲ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਨਹੀਂ ਕਰਦੇ ਮੇਰਾ ਨਾਮ ਨਿਰਮਲ ਸਿੰਘ ਹੈ ਜੀ ਜਿਲ੍ਹਾ ਅੰਮ੍ਰਿਤਸਰ ਤੋਂ ਆ ਸਾਡਾ ਬਾਪੂ ਜੀ ਇੱਥੇ ਆਏ ਹੋਏ ਹੀ ਅੱਜ ਜੋ ਕਿ ਤਿੰਨ ਚਾਰ ਦਿਨ ਤੋਂ ਇਲਾਜ ਤੋਂ ਉਹਨਾਂ ਦਾ ਜਿਹੜਾ ਵਾ ਹਾਰਡ ਦਾ ਇਲਾਜ ਆ ਜਿਹੜੀ ਉਹਨਾਂ ਦੀ ਕੱਚੀ ਤਾਰਵਾ ਪਾਈ ਗਈ ਆ ਔਰ ਸਟੈਂਡ ਪੈਣਾ ਸੀ ਜਿਹੜਾ ਇਹਨਾਂ ਨੇ ਕਾਰਡ ਦਿੱਤਾ ਹਨ ਉਹ ਆਯੁਸ਼ਮਨ ਭਾਰਤ ਕਾਰਡ ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਵਾ ਕਰ ਰਹੇ ਆ ਕਿ ਅਸੀਂ ਜਿਹੜਾ ਹੈਸ਼ਮਾਨ ਦੇ ਉੱਤੇ 5 ਲੱਖ ਦਾ ਲਗਾਤਾਰ ਫ੍ਰੀ ਲਾਜ ਹੋ ਰਿਹਾ ਪਰ ਇੱਥੇ ਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ ਜਿਹੜੇ ਕਿ ਇੱਥੇ ਲਾਜ ਦਾ ਹਾਈ ਕਾਰਡ ਦਿਖਾਇਆ ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ ਡਾਕਟਰ ਨੇ ਜੋ ਆਪਣਾ ਕਿਹਾ ਹੈ ਡਾਕਟਰ ਕਹਿੰਦਾ ਕਿ ਥੱਲਿਓਂ ਕਰਾਖ ਲਿਆਓ ਜਿੱਥੇ ਆਪਣਾ ਹੈਗਾ ਏ ਇੱਥੇ ਇਹਨਾਂ ਦਾ ਆਫਿਸ ਏ ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ KYC ਜਿਹੜਾ ਵਾ ਸੈਟਿੰਗ ਨਹੀਂ ਆ ਹੁਣ ਅਸੀਂ KYC ਸੈਟਿੰਗ ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ ਫਿਰ ਅਸੀਂ ਇੱਥੇ ਆਏ ਆ ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ ਸਿਵਲ ਹਸਪਤਾਲ ਦੇ ਵਿੱਚ ਜਿਹੜਾ 58 ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ ਉਹ ਕਹਿ ਰਿਹਾ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਕਰੋਂ ਦਾ ਬਣਿਆ ਵਾ ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੋਂ ਉਹਨਾਂ ਕਹਾ ਕੇ ਤੁਸੀਂ ਗੁਰੂ ਨਾਨਕ ਦੇ ਹਸਪੀਟਲ ਦੇ ਜਿਹੜਾ ਥੱਲੇ ਸਟਾਪ ਆ ਉਹਦਾ ਕਰੋ ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ ਜਾਂ ਤੇ ਸਾਨੂੰ ਜਿਹੜਾ 1,20,000 ਰੁਪਏ ਜਮਾ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ ਇਹ ਕਹਿੰਦੇ ਕਾਰਡ ਕਿਉਂ ਨਹੀਂ ਚੱਲਦਾ ਕਾਰਡ ਕਦੀ ਕਹਿੰਦੇ ਆ ਤੁਹਾਡੀ KYC ਓਕੇ ਨਹੀਂ ਹੋਈ ਕਦੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ ਕੱਲੇ ਅਸੀਂ ਨਹੀਂ ਹੋਰ ਵੀ ਬਹੁਤ سارے ਲੋਕ ਮੈਂ ਪਰਸੋਂ ਤੋਂ ਜਿਆਦਾ ਚਲੋ ਮੈਂ ਨਹੀਂ ਆਂਦਾ ਇੱਥੇ ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਮ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਆ ਜਿਹੜੀ ਲੋਕਾਂ ਦੀ ਜ਼ਿਆਦਾ ਹੁੰਦੀ ਆ ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਆ ਕਿ ਇਸ ਕਾਰ ਨੂੰ ਜਿਹੜਾ ਵਾ ਕਿ ਸੱਚਜੇ ਦੇ ਢੰਗ ਦੇ ਨਾਲ ਚਲਾਇਆ ਜਾਵੇ ਆਸਾਨ ਕੀਤਾ ਜਾਵੇ ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਣ ਲੋਕਾਂ ਨੂੰ ਇਦਾਂ ਖੱਜਲ ਖਰਾਬੀ ਨਾ ਕਰੇ ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਢੰਗ ਦੇ ਨਾਲ ਇਹ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਈ ਧੰਨਵਾਦ ਹਾਂਜੀ ਮੇਰਾ ਨਾਮ ਕਲਪ ਹਾਂਜੀ ਇਥੇ ਕੀ ਪ੍ਰੋਬਲਮ ਆਜੀ ਮਤ ਪ੍ਰੋਬਲਮ ਆਵੇਂ ਸਾਹਮਣੇ ਹੀ ਆਗੇ ਬੈੱਡ ਤੇ ਹੀ ਕੋ ਕਮਰੇ ਦੀ ਕੋਈ ਕੋਈ ਹੈ ਨਹੀਂ ਅਰੇਂਜਮੈਂਟ ਹੀ ਨਹੀਂ ਹਾਂਜੀ ਹੋਰ ਦੱਸੋ ਆਏ ਸਰ ਅਦਾ 12 ਵਜੇ ਹੋਰ ਮੈਂ ਬਾਹਰ ਹੀ ਬੈਠੇ ਇੱਧਰ ਹੀ ਬੈਠੇ ਇੱਕ ਵਾਰੀ ਕਦੋਂ ਹੋਈ 3:00 ਵਜੇ ਬਹੁਤ ਲੋਕ ਇਹ ਕਹਿੰਦੇ ਬਾਹਰ ਇੰਨੇ ਬੈਠੇ ਇੱਥੇ ਬੈਵੇਂ ਬੱਚਾ ਨਾਲ ਹੀ ਡਾਕਟਰ ਟਾਈਮ ਤੇ ਆਉਂਦੇ ਵੇ ਡਾਕਟਰ ਪਤਾ ਮੰਦਾ ਡਾਕਟਰ ਆਉਂਦਾ ਹੈ ਲੱਗਦਾ ਵੀ ਬੱਚਾ ਨਹੀਂ ਕਿ ਕਿਵੇਂ ਦੋ ਦੋ ਬਰੀਦ ਪਾਏ ਨੇ ਕੀ ਕਰਦੇ ਉੱਥੇ ਅੰਦਰ ਅੰਦਰ ਪਏ ਨੇ ਅਸੀਂ ਕੀ ਜਦੋਂ ਆਨੂ ਬਾਹਰ ਕਰਤਾ ਇਹ ਕਿਤੇ ਕੋਈ ਪਛਾਣ ਨਾ ਦਿੰਦੀ ਅਹੀਂ ਤੇ ਤਾਂ ਹੀ ਪਛੀ ਨਹੀਂ ਹੱਥ ਵੀ ਲੱਗੇ ਪਾਇਆ ਹੋਵੇ ਕਿਤੇ ਉਹਨੂੰ ਪਾਇਆ ਸੀਗਾ ਪਹਿਲਾਂ ਨਾ ਇਹਨੂੰ ਬਾਹਰ ਹੀ ਹੈ ਤੁਹਾਨੂੰ ਜਗ੍ਹਾ ਨਹੀਂ ਮਿਲਿਆ ਅੰਦਰ ਜਗ੍ਹਾ ਹੀ ਨਹੀਂ ਹੈ ਕੀ ਹਾਲਾਤ ਕੀ ਹਸਪਤਾਲ ਦੇ ਹਸਪਤਾਲ ਦੇ ਹਾਲਾਤ ਵੇਖੋ ਤੁਸੀਂ ਆਵੇ ਵਾਹੀ ਵੀ ਪਹਿਲੀ ਵਾਰੀ ਆਏ ਹੋ ਜੇ ਤੁਸੀਂ ਵੀ ਵੇਖੋ ਕਿ ਕਿਹੜੀ ਅੰਮ੍ਰਿਤਸਰ ਨਹੀਂ ਗੁਰਦਾਸਪੁਰ ਜ਼ਿਲ੍ਹਾ ਪਿੰਡ ਧਾਰੀਵਾਲ ਜੀ ਧਾਰੀਵਾਲ ਤੋਂ ਹਾਂਜੀ ਕੀ ਵੇਖਿਆ ਰਾਤ ਆ ਕੇ ਲਾ ਬੇ ਕੋਲ ਨਾ ਅਧਿਕਾਰ ਹੈ ਸਤਾ ਦੇ ਵਧੀਆ ਬਣਾ ਪਰ ਅੰਦਰ ਅਰੇਂਜਮੈਂਟ ਹੀ ਨਹੀਂ ਕੋਈ ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਗੁੰਡਾ ਨਹੀਂ ਕਿਸੇ ਵੀ ਡਾਕਟਰ ਤੇ ਇਵਨ ਦੋ ਸੁਪਰਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸ ਬਿਹੇਵ ਕਰਦੇ ਆ ਰੋਜ਼ ਤੋਂ 15 20 ਮਰੀਜ਼ ਜਾ ਕੇ ਮੇਰੇ ਦਫ਼ਤਰ ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਹਾਰ ਹੋ ਸਦਾ ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਵਿਹਾਰ ਕਰਦੇ ਇਹ ਰਖਾ ਕਰਦੇ ਉਹਨਾਂ ਨੂੰ ਤੁਸੀਂ ਰਹਿ ਕੇ ਵਿਖਾ ਲੋ ਤੁਹਾਨੂੰ ਛੁੱਟੀ ਦੇ ਦਾਂਗੇ ਕੀ ਕਰ ਲੋਗੇ ਸਾਨੂੰ ਸਾਡੀ ਸਾਰੇ ਚੱਲਦੀ ਆ ਕੀ ਕਰ ਲੋਗੇ ਤਾ ਤੁਸੀਂ ਥਰੈਟ ਕਰਦੇ ਹੋ ਰੋਂਦੇ ਮੇਰੇ ਕੋਲ ਜਾ ਕੇ ਅਸੀਂ ਕਿਉਂਕਿ ਮਰੀਜ਼ਾਂ ਦੇ ਹਮ ਕਰਦੇ ਆ ਇਹਨਾਂ ਡਾਕਟਰਾਂ ਦੇ ਅਫਸਰशाही ਦੇ ਅਸੀਂ ਖਿਲਾਫ ਹੀ ਹਾਂ ਕਿਉਂਕਿ ਮਰੀਜ਼ ਸਾਡਾ ਬਾ ਲਿਆ ਤਾਕਤ ਹੈ ਸਰ ਇਹ ਸਾਡਾ ਮਨ ਬਲ ਚੁੱਕਦੇ ਆ ਡਾਕਟਰ ਤੇ ਸਤਿਆਨਾਜ ਕਰਨ ਰਿਹਾ ਸਾਡੇ ਫਧੀਰੀ ਦੀ ਜਿਹੜੀ ਔਮ ਵਾਲੀ ਹਿੰਦੀ ਆਉਣੀ ਆ ਬੱਚੇ ਨੇ ਕਿਨੇ ਕਿਨੇ ਗੰਦੇ ਚ ਪੈਦਾ ਹੋਏ ਤੇ ਗੰਦੇ ਚ ਹੀ ਰੱਖੇ ਬਾਪਿਆਂ ਉਥੇ ਖਾ ਰਹੇ ਉਹਦੇ ਬਿਮਾਰ ਹੋ ਜਾਣਾ ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਲਾਹਗੇ ਇਹ ਇਲਾਜ ਨੂੰ ਸੋਇਸ ਕਰਕੇ ਮੈਂ ਸਮਝ ਲਈ ਵੀ ਇਹ ਡਾਕਟਰ ਨਹੀਂ ਹੈ ਇਹ ਉਹ ਕੀ ਜਾਂਦੇ ਹੁੰਦੇ ਆ ਡਾਕਟਰ ਤੋਂ ਬਗੈਰ ਕੀ ਜਿਹੜਾ ਉਤੋਂ ਲੈਣ ਉਹਦਾ ਜੰਦੂਤ ਨਹੀਂ ਇਹ ਇਨਸਾਨੀਅਤ ਦੇ ਕਾਣ ਕਰਦੇ ਜੰਦੂਤ ਬਣ ਕੇ ਇੱਥੇ ਬੈਠੇ ਡਾਕਟਰ ਕਹਿੰਦੇ ਡਾਕਟਰ ਰੱਬ ਹੁੰਦਾ ਤੇ ਇਹ ਰੱਬ ਦੇ ਲਾਗੇ-ਬਾਗੇ ਨਹੀਂ ਹੈ ਦਰਗਮੇ ਗਈ ਨਹੀਂ ਗੱਲ ਮੰਤਰੀ ਇਹਨਾਂ ਦੀ ਸ਼ਿਕਾਇਤ ਹੈ ਕਿਸੇ ਮੰਤਰੀ ਦੇ ਧਿਆਨ ਚ ਆ ਹਾਂ ਮੈਂ ਹੈਲਥ ਮੰਤਰੀ ਨੂੰ ਫੋਨ ਕਰਨਾ ਹੈ ਵੀ ਆ ਕੇ ਚੈੱਕ ਕਰੋ ਹੁਣ ਅੱਜ ਮੇਰੇ ਸਾਹਮਣੇ ਪੋਚੇ ਲੱਗਣ ਦੇ ਇਹ ਪੋਚੇ ਤੇ ਸਵੇਰੇ ਲੱਗ ਜਾਣਾ ਚਾਹੀਦੇ ਸੀ ਪਰ ਇੱਕ ਥਾਂ ਪੋਚਾ ਲੱਗ ਜੂ ਇਸ ਤਰ੍ਹਾਂ ਅਸੀਂ ਮੈਂ ਤੇ ਪਹਿਲਾਂ ਗੰਦ ਦੀਆਂ ਫੋਟੋ ਲੈ ਲਈ ਪੋਚੇ ਬਾਅਦ ਚ ਸ਼ੁਰੂ ਹੁਣ ਫਨੈਲ ਵੀ ਡਿੱਗਣ ਲਈ ਪੋਚੇ ਵੀ ਡਿੱਗਣ ਦੇ ਬੱਚਾ ਬਾਚੇ ਇੱਕ ਤੇ ਦੋ ਦੋ ਮਰੀਜ਼ ਬੈਠੇ ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ ਤਿੰਨ ਤਿੰਨ ਨਾਲ ਬੱਚਾ ਵੀ ਆ ਵਚਾ ਵੀ ਨਾਲੀਆਂ ਆ ਬੋਤਲਾਂ ਪਈਆਂ ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ ਪੂਰੇ ਖੁੱਲ ਆ ਮਤਲਬ ਗੰਦਗੀ ਦਾ ਵੀ ਨਾ ਚ ਤੇ ਹਰ ਜੀ ਦਾ ਨਾਲ ਪਹਿਲੇ ਪਾਸ਼ੇ ਦੇ ਨਾਮ ਤੇ ਰੱਖਿਆ ਨਾ ਤੇ ਬਾਬੇ ਨਾਨਕ ਨੂੰ ਬਦਨਾਮ ਕਰਦੇ ਅਸੀਂ ਕਰੋੜਾਂ ਰੁਪਏ ਗ੍ਰਾਂਟ ਇਸ ਹਸਪੀਟਲ ਨੂੰ ਆਕਸੀਜਨ ਪੂਰਾ ਆਰਡਰ ਆਇਆ ਕੈਂਸਰ ਵਾਸਤੇ ਵੀ ਆ ਕੋਲਿਆ ਬੇਬੇ ਨਾਨਕ ਹੀ ਨੂੰ ਗ੍ਰਾਂਟ ਦਿੱਤੇ ਐਸਾ ਕਰੋੜਾਂ ਰੁਪਏ ਇਸ ਵਿੱਚ ਇੱਕ ਦੇ ਤੋਂ ਕਲਾਸ ਤੇ ਫਿਰ ਵੀ ਫੋਰ ਮਤਲਬ ਸੁਪਰ ਨਾਇਨ ਤੋਂ ਲੈ ਕੇ ਪੀ ਐਮ ਤੱਕ ਪੀਐਲ ਵਿੱਚ ਛਡੋ ਤੇ ਡਾਕਟਰ ਸਮਝਦੇ ਆਪਣੇ ਆਪ ਨੂੰ ਸਫਾਈ ਵਾਲੇ ਮਤਲਬ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਸੁਪਰ ਨਾਇਟ ਗਏ ਅਸੀਂ ਅਮਰ